ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਪੀਵੀ ਤੀਹ ਤੇ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਲਮਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ। ਇਸ ਪਿੰਡ ਵਿੱਚ ਹਰ ਸ਼ਨੀਵਾਰ ਦੀ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ। ਉਹ ਦੋਸਤੋ ਲੱਗ ਚੁੱਕੀ ਆ। ਸਾਰੀ ਮੰਡੀ ਤੁਹਾਨੂੰ ਲਾਈਵ ਹੋ ਕੇ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਦਿਖਾਉਣੇ ਆ ਦੋਸਤੋ ਤੁਹਾਨੂੰ ਮੰਡੀ ਲਾਈਵ ਪਿੰਡ ਆਲਮਵਾਲਾ। ਤੇ ਸ਼ੇਅਰ ਕਰ ਦਿਓ ਜਿਹੜੇ ਵੀ ਵੀਰ ਜੁੜ ਜਾਣ ਤੇ ਕਮੈਂਟ ਕਰਕੇ ਦੱਸਣਾ ਵੀ ਮੰਡੀ ਤੁਹਾਨੂੰ ਕਿੱਦਾਂ ਦੀ ਲੱਗੀ। ਕੁਛ ਕੁ ਸੌਦੇ ਹੋ ਗਿਆ ਦੋਸਤੋ ਤੇ ਕੁਛ ਹਜੇ ਸੌਦੇ ਚੱਲਣਗੇ, ਜਿਵੇਂ ਵੀ ਉਵੇਂ ਤੁਹਾਨੂੰ ਲਾਈਵ ਦਿਖਾਵਾਂਗੇ। ਬਰਬਰੀ ਦੋਸਤੋ ਇੱਥੇ ਚੰਗੀ ਆਈ ਆ। ਹਾਂ ਬਈ ਜੈਸੇ ਤੇਰਾ ਕੀ ਹਾਲ ਆ?
ਠੀਕ ਆ ਜੀ, ਵਧੀਆ।
ਅੱਜ ਫਿਰ ਆਲਮਵਾਲਾ ਮੰਡੀ ਤੇ?
ਹਾਂਜੀ।
ਠੀਕ ਆ। ਕਿੰਨਾ ਕੁ ਚਿਰ ਹੋ ਗਿਆ ਬਾਈ ਮੰਡੀ ਲੱਗਦੀ ਨੂੰ?
ਇਹਨੂੰ ਦੂਜੀ ਮੰਡੀ ਆ ਅੱਜ ਬਾਈ।
ਦੂਜੀ ਮੰਡੀ ਤੇ ਚੰਗਾ ਰੁਝਾਨ ਆ?
ਹਾਂ, ਠੀਕ ਆ, ਵਧੀਆ।
ਤੇ ਮੇਨ ਰੋਡ ਦੇ ਇਹ ਉੱਤੇ ਹੀ ਲੱਗਦੀ ਹੈ ਹਨਾ, ਅੱਡੇ ਤੇ?
ਹਾਂ ਹਾਂ, ਉੱਤੇ।
ਠੀਕ ਆ, ਕਾਮਯਾਬ ਹੋ ਜੂਗੀ ਮੰਡੀ ਇਹ?
ਹਾਂ, ਹੋ ਜੂਗੀ ਬਾਈ।
ਠੀਕ ਆ। ਕਿੰਨੇ ਕੁ ਨਗ ਲਿਆਏ ਖਾਲਸਾ ਜੀ ਅੱਜ?
ਮੈਂ ਛੇ ਸੱਤ ਨਗ ਲਿਆਇਆ।
ਠੀਕ ਆ। ਲਓ ਵੀ ਛੇ ਸੱਤ ਨਗ ਬਾਈ ਦੇ ਹੈਗੇ ਆ। ਜਿਹੜੇ ਨਗ ਖੜੇ ਆ ਬਾਈ ਦੇ ਆ। ਆ ਜਿਹੜੇ ਸੱਜਣ ਇੱਥੇ ਪਹੁੰਚੇ ਆ ਦੋਸਤੋ ਮੰਡੀ ਦੇ ਉੱਤੇ।
ਇਧਰ ਬਾਈ ਬਾਈ ਕਹਿੰਦਾ ਬੋਕ ਲੈਣਾ ਇਹਨੇ।
ਤੇ ਚਾਹ ਪਾਣੀ ਦਾ ਦੋਸਤੋ ਚੰਗਾ ਪ੍ਰਬੰਧ ਆ, ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਚਾਹ ਪਾਣੀ ਆ ਤੇ ਜਾਨਵਰ ਬਰਬਰੀ ਇੱਥੇ ਬਹੁਤ ਆਉਂਦੇ ਆ। ਲਓ ਵੀ ਆ ਬਰਬਰੀ ਆ, ਕ੍ਰਾਸ ਬਰਬਰੀ ਆ ਦੋਸਤੋ ਇਹ। ਕੁਛ ਕੁ ਸੌਦੇ ਹੋਏ ਆ। ਹਾਂਜੀ। ਹੋਰ ਭਲਵਾਨ ਜੀ, ਖਰੀਦਿਆ ਕੁਛ ਅੱਜ?
ਵਧੀਆ ਬਾਈ ਜੀ। ਹਾਂ, ਖਰੀਦੇ ਸੀ ਤਿੰਨ ਨਗ ਲੈ ਲਏ।
ਠੀਕ ਆ, ਤਿੰਨ ਨਗ ਲਏ ਆ ਬਾਈ ਭਲਵਾਨ ਹਰਾਂ ਨੇ। ਇੱਕ ਤਾਂ ਆਹ ਬੱਕਰਾ ਲਿਆ
ਇੱਕ ਆ ਬੱਕਰੀ ਬੈਠੀ ਪਿੱਛੇ ਬੱਚੇ ਵਾਲੀ,
ਤੇ ਇੱਕ ਆਹ ਚਿੱਟੀ ਬੱਕਰੀ ਲਈ ਆ ਬੱਚੇ ਵਾਲੀ, ਬੱਚਾ ਨਾਲ ਆ ਇਹਦੇ ਪਰਲੇ ਪਾਸੇ ਕਾਲਾ ਪੱਠ ਆ ਇਹ।
ਠੀਕ ਹੈ ਜੀ। ਤੇ ਹੋਰ ਬਾਈ ਸਤਪਾਲ, ਕੀ ਹਾਲ ਚਾਲ ਆ?
ਵਧੀਆ ਭੂਮੇ, ਕੀ ਹਾਲ ਹੈ? ਵਧੀਆ ਵੀਰੇ।
ਤੇ ਮੰਡੀ ਕਿੱਦਾਂ ਦੀ ਲੱਗੀ ਬਾਈ ਤੈਨੂੰ?
ਬਹੁਤ ਵਧੀਆ ਲੱਗੀ ਬਾਈ, ਗੁਆਂਢ ਮੰਡੀ ਲੱਗੀ ਆਪਣੇ।
ਠੀਕ ਆ, ਹਰ ਸ਼ਨੀਵਾਰ ਲੱਗਿਆ ਕਰੂਗੀ ਤੇ ਚੰਗਾ ਰਿਸਪੌਂਸ ਮਿਲਦਾ ਬਾਈ?
ਹਰ ਸ਼ਨੀਵਾਰ ਦੇ ਸ਼ਨੀਵਾਰ ਵੀਰੇ। ਹਾਂ, ਬਹੁਤ ਵਧੀਆ ਵੀਰੇ।
ਠੀਕ ਆ, ਮੇਨ ਰੋਡ ਦੇ ਬਿਲਕੁਲ ਉੱਤੇ ਆ ਇਹ, ਹਨਾ?
ਹਾਂ, ਮੇਨ ਰੋਡ ਤੇ ਪੰਪ ਦੇ ਸਾਹਮਣੇ।
ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਤੇ ਮੇਨ ਅੱਡੇ ਦੇ ਉੱਤੇ ਆ ਇਹ। ਤੇ ਫਾਜ਼ਿਲਕਾ ਰੋਡ ਆ ਨਾ ਇਹ?
ਹਾਂਜੀ, ਫਾਜ਼ਿਲਕਾ ਰੋਡ, ਆਲਮ ਵਾਲਾ ਪਿੰਡ।
ਹਾਂ, ਫਾਜ਼ਿਲਕਾ ਰੋਡ, ਆਲਮ ਵਾਲਾ ਪਿੰਡ ਆ ਬਾਈ। ਜਾਨਵਰ ਤੁਹਾਨੂੰ ਦਿਖਾਉਣੇ। ਇੱਕ ਕਾਲੀ ਬਰਬਰੀ ਦਾ ਸੌਦਾ ਹੋਇਆ ਇੱਥੇ। ਆਹ ਬਰਬਰੀ ਦਾ ਸੌਦਾ ਹੋਇਆ ਕਾਲੀ ਦਾ। ਬਹੁਤ ਘੱਟ ਵੇਖਣ ਨੂੰ ਮਿਲਦੀਆਂ ਦੋਸਤੋ ਬਰਬਰੀ ਕਾਲੇ ਰੰਗ 'ਚ। ਕੰਨ ਕੁੰਨ ਬਹੁਤ ਚੰਗਾ ਇਹਦਾ। ਤੇ ਜਿਵੇਂ ਵੀ ਕੋਈ ਦੋਸਤੋ ਸੌਦਾ ਹੋਇਆ, ਤੁਹਾਨੂੰ ਲਾਈਵ ਦਿਖਾਵਾਂਗੇ।
ਸੱਤ ਬਾਰ ਉਹ ਤੀਹ ਬੱਤੀ ਪੈਂਤੀ ਕਿਲੋ ਨਿਕਲੂਗਾ ਅਗਲੇ ਨੂੰ ਵੀ।
ਆਹ ਦੇਖੋ ਦੋਸਤੋ, ਜਿੰਨੀ ਕੁ ਵੀਡੀਓ ਦੋਸਤੋ ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾਤੀ ਹੈ ਤੁਹਾਨੂੰ। ਤੇ ਹੁਣ ਤੁਹਾਨੂੰ ਮਿਲਦੇ ਹਾਂ ਵੀਡੀਓ ਦੇ ਨਾਲ। ਇੱਧਰ ਦੇਖੋ ਦੋਸਤੋ। ਧੰਨਵਾਦ।